ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ 2। ਮੈਂ ਤੇ ਮੇਰਾ ਬੇਟਾ ਕੰਮ ਕਰਦੇ ਹਾਂ ਜੀ ਕੱਪੜੇ ਦਾ, ਤੇ ਬੇਟਾ ਸਟੱਡੀ ਵੀ ਕਰਦਾ। ਸਟੱਡੀ ਦੇ ਨਾਲ ਨਾਲ ਅਸੀਂ ਕੱਪੜੇ ਦਾ ਕੰਮ ਕਰਦੇ ਹਾਂ ਤੇ ਸਾਡਾ ਕੱਪੜੇ ਦਾ ਕੰਮ ਬਹੁਤ ਸੋਹਣਾ ਚੱਲਦਾ, ਕਿਰਪਾ ਗੁਰੂ ਮਹਾਰਾਜ ਦੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਪਿਓਰ ਔਰਗੈਂਜਾ ਦੇ ਸੂਟ। ਪਿਓਰ ਮਤਲਬ ਪਿਓਰ ਵਿਸਕੋਸ, ਪਿਓਰ ਵਿਸਕੋਸ ਦਾ ਔਰਗੈਂਜਾ ਜੀ, ਬਹੁਤ ਸੌਫਟ ਆ ਇਹ। ਆ ਦੇਖੋ ਜੀ, ਪਹਿਲਾ ਕਲਰ ਦੀ ਰੰਗ ਸੇਮ ਆ ਰਹੇ ਆ, ਦਿਖਾ ਦੇ।
ਇਹ ਤਾਂ ਫੀਲ ਹੀ ਨਹੀਂ ਹੁੰਦਾ ਕਿ ਔਰਗੈਂਜਾ ਹੈ ਨਾ।
ਇਹ ਪਿਓਰ ਵਿਸਕੋਸ ਦਾ ਔਰਗੈਂਜਾ ਵੀਰੇ, ਓਰੀਜਨਲ ਔਰਗੈਂਜਾ, ਠੀਕ ਹੈ ਜੀ।
ਫੀਲ ਹੀ ਨਹੀਂ ਹੁੰਦਾ ਕਿ ਔਰਗੈਂਜਾ ਜੀ, ਇੰਨਾ ਸੌਫਟ ਕੱਪੜਾ।
ਪਿਓਰ ਔਰਗੈਂਜਾ ਦਾ ਸੂਟ ਹੈ, ਓਨਲੀ 500 ਰੁਪਏ ਦਾ। ਇੱਕ
ਸ਼ਰਤ ਲਾ ਕੇ ਨਾ ਤੁਸੀਂ ਹੱਥ 'ਚ ਫੜ ਕੇ ਦੇਖ ਲਓ, ਫੀਲ ਹੀ ਨਹੀਂ ਕਰਾਉਂਦਾ ਕਿ ਔਰਗੈਂਜਾ ਦਾ ਕੱਪੜਾ ਇੰਨਾ ਸੌਫਟ ਹੈ।
ਇਹਦੇ ਵਿੱਚ ਦੋ ਤਿੰਨ ਕੁ ਕਲਰ ਆਏ ਆ, ਦੋ ਦੋ ਸੂਟ ਵੀਰੇ, ਕਿਉਂਕਿ ਜਿਹੜੀ ਚੀਜ਼ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਹੈ, ਫਿਰ ਅਸੀਂ ਹਿਸਾਬ ਨਾਲ ਹੀ ਮੰਗਾਉਂਦੇ ਹਾਂ। ਇੱਕ ਆ ਗਿਆ ਜੀ, ਇਹ ਵੀ ਪਿਓਰ ਵਿਸਕੋਸ,
ਉਹ ਕਸਟਮਰ 'ਤੇ ਡਿਪੈਂਡ ਕਰਦਾ ਜੀ, ਕਸਟਮਰ ਡਿਮਾਂਡ ਜ਼ਿਆਦਾ ਰੱਖਦਾ ਜੀ, ਫਿਰ ਅਸੀਂ ਡਿਮਾਂਡ
ਵੱਡੇ ਪਣੇ 'ਚ ਹੈ ਜੀ, 3.5 ਦੀ ਪੂਰੀ ਕੱਟ ਹੋਊਗੀ। ਆ ਲਓ ਜੀ, ਪਿਓਰ ਔਰਗੈਂਜਾ ਓਨਲੀ 500 ਰੁਪਏ ਵਿੱਚ। ਪਿਓਰ ਹੈ ਵਿਸਕੋਸ ਦਾ ਔਰਗੈਂਜਾ, ਬਹੁਤ ਸੌਫਟ ਹੈ ਵੀਰੇ, ਲੜਦਾ ਨਹੀਂ, ਚੁਭਦਾ ਨਹੀਂ, ਬਿਲਕੁਲ ਚੁੰਨੀ ਵਾਂਗੂ ਹੈ। ਠੀਕ ਹੈ ਜੀ।
ਭਾਵੇਂ ਦੀ ਚੁੰਨੀ ਬਣਾ ਕੇ ਲੈ ਲਓ, ਇੰਨਾ ਵਧੀਆ ਕੱਪੜਾ ਹੈ।
ਹਾਂਜੀ, ਇਹਦੇ ਵਿੱਚ ਆਇਆ ਸਿਰਫ 4 ਡਿਜ਼ਾਈਨ। ਆਹ ਦੋ ਦੋ ਸੂਟ ਬੁੱਕ ਕਰਾਏ ਸੀ, ਆਹ ਇੱਕ ਕੀ ਪਤਾ ਉਹਨਾਂ ਨੇ ਇਹ ਸੋਚ ਕੇ ਪਤਾ ਵੀ ਇਹਨਾਂ ਦੇ ਰੰਗ ਇੱਕੋ ਜਿਹੇ ਆ, ਹਨਾ।
ਦੋ 'ਚ ਦੋ ਕਲਰ ਹੈ ਜੀ।
ਹਾਂ, ਦੋ ਦੋ ਪਾਤੇ।
ਦੋ ਰੰਗ
ਸੱਚੀ ਬਾਹਲੇ ਖਰਾਬ ਆ, ਕਿਤੇ ਕਿਤੇ ਗੱਲ ਹੀ ਨਹੀਂ ਸੁਣਦੇ।
ਹਿੱਲੇ ਹੋਏ ਲੱਗਦਾ ਗਰਮੀ ਨਾਲ।
ਆਹ ਲਓ ਜੀ, ਪਿਓਰ ਵਿਸਕੋਸ ਦਾ ਔਰਗੈਂਜਾ, ਓਰੀਜਨਲ ਔਰਗੈਂਜਾ, ਬਿਲਕੁਲ ਸੌਫਟ। ਆਹ ਲਓ ਜੀ,
ਕਲਰ ਸਕੀਮ ਦੇਖੋ, ਆਹ ਕਲਰ ਸਕੀਮ ਤੁਹਾਨੂੰ ਬਹੁਤ ਰੇਅਰ ਮਿਲੂਗੀ।
ਗ੍ਰੇ ਜਿਹੇ ਕਲਰ 'ਚ, ਪਰ ਸੌਰੀ ਉਹਨਾਂ ਨੇ ਇੱਕ ਹੀ ਪਾਇਆ, ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ, ਮੈਂ ਦੋ ਦੋ ਲਿਖਾਏ ਸੀ। ਆਹ ਲਓ ਜੀ, 3.5 ਪੂਰੀ ਕੱਟ ਹੋਊ, ਪਿਓਰ ਵਿਸਕੋਸ ਦਾ ਔਰਗੈਂਜਾ, ਬਹੁਤ ਸੌਫਟ ਹੈ। ਇਹ ਮਿਲੂਗਾ ਜੀ ਤੁਹਾਨੂੰ ਸਿਰਫ 500 ਰੁਪਏ ਦਾ, ਵਿਸਕੋਸ ਦਾ ਜੀ, ਪਿਓਰ ਔਰਗੈਂਜਾ। ਆਹ ਲਓ ਜੀ, ਇਹ ਅਸੀਂ ਦੋ ਦੋ ਸੂਟ ਮੰਗਵਾਏ ਸੀ, ਪਤਾ ਨਹੀਂ ਕੀ ਕਰ ਦਿੰਦੇ ਉਹਨਾਂ ਨੇ, ਇੱਕ ਇੱਕ ਹੀ ਭੇਜਿਆ ਜੀ।
ਇਹ ਸੋਲੋ ਸੋਲੋ ਜੀ, ਜਿਹੜੇ ਕਸਟਮਰ ਦਾ ਪਹਿਲਾ ਮੈਸੇਜ ਹੈਗਾ ਜੀ ਉਸ ਦਾ ਹੀ ਆਊ।
ਹਾਂ, ਇਹ ਗ੍ਰੇ ਜਿਹਾ ਕਲਰ ਉਹ ਟੱਪ ਗਿਆ ਵੀ ਟੱਪ ਗਿਆ। ਦੇਖੋ ਜੀ, ਪਿਓਰ ਓਰੀਜਨਲ ਔਰਗੈਂਜਾ ਵਿਸਕੋਸ ਦਾ, ਓਨਲੀ 500। ਇਹ ਪੰਜ ਸੱਤ ਕੁ ਸੂਟ ਹੀ ਆਏ ਆ ਵੀਰੇ, ਅਸੀਂ ਕਈ ਵੈਰਾਈਟੀਆਂ ਮੰਗਾ ਲੈਂਦੇ ਹਾਂ ਥੋੜ੍ਹੀਆਂ ਥੋੜ੍ਹੀਆਂ, ਓਨਲੀ 500 'ਚ। ਤੇ ਹੁਣ ਆਹ ਜਾਰਜੱਟ ਚੱਲ ਰਹੀ ਹੈ ਜੀ, ਓਨਲੀ 500 ਰੁਪਏ ਵਿੱਚ। ਆਹ ਲਓ ਜੀ।
ਮਹਿੰਗੇ ਵਾਲੀ ਔਰ ਜੀ।
ਹਾਂ, ਇਹ ਪਿਓਰ ਸੌਫਟ ਹੈ, ਬਿਲਕੁਲ ਪਿਓਰ ਦੀਆਂ ਚੁੰਨੀਆਂ ਵਰਗੀ ਜਾਰਜੱਟ ਆ, ਪੂਰੀ ਸੌਫਟ, ਓਨਲੀ 500 ਚ, ਬਲੈਕ ਕਲਰ। ਆ ਲਓ ਜੀ, ਇਹ ਹੈਗਾ ਜੀ ਸੀ ਗ੍ਰੀਨ, 500 ਚ ਚੱਲ ਰਹੇ ਆ ਜੀ, ਸਾਰੇ 500-500 ਚ ਚੱਲਣਗੇ ਜੀ। ਆਹ ਆ ਗਿਆ ਜੀ ਨੇਵੀ ਬਲੂ ਜਿਹਾ, ਆਹ ਹੈਗਾ ਜੀ ਬਲੈਕ, ਬਹੁਤ ਸੌਫਟ ਜਾਰਜੱਟ ਹੈ, ਫਰਾਕ ਬਣਾਓ ਭਾਵੇਂ ਸੂਟ ਬਣਾਓ, ਓਨਲੀ 500। ਆਹ ਲਓ ਜੀ, ਮਹਿਰੂਨ ਜਿਹਾ ਕਲਰ ਹੈ, ਓਨਲੀ 500। ਇਹ ਆ ਗਈ ਜੀ 5 ਦੀ ਕੱਟ ਵਾਲੀ, ਯਾਨੀ ਕਿ 5 ਮੀਟਰ ਮਿਲੂਗੀ। ਇਹ ਆ ਗਿਆ ਜੀ ਪਰਪਲ ਜਾਮਣੀ ਜਿਹਾ, ਔਰਗੈਂਜਾ ਵੱਡੇ ਪੰਨੇ 'ਚ ਸੀ। ਆਹ ਲਓ ਜੀ, ਰੈੱਡ ਕਲਰ ਵਾਈਟ ਦੇ ਵਿੱਚ। ਤੁਸੀਂ ਇਹਦੀ ਫੁੱਲ ਭਾਰੀ ਫਰਾਕ ਬਣਾ ਕੇ ਚੂੜੀਆਂ ਵਾਲੀ ਇਹਦੇ ਨਾਲ ਪਜਾਮੀ ਵੀ ਬਣਾ ਸਕਦੇ ਹੋ। ਬਹੁਤ ਸੋਹਣੀ ਸੌਫਟ ਜਾਰਜੱਟ ਹੈ ਵੀਰੇ, ਇਹ 5 ਮੀਟਰ 'ਚ ਹੈ। ਇਹਦਾ ਰੰਗ ਵੀ ਬਹੁਤ ਪਿਆਰਾ ਹੈ, ਨਾ ਇਹਨੂੰ ਲਾਈਟ ਕਹਿ ਸਕਦੇ ਹੋ ਨਾ ਡਾਰਕ, ਬਹੁਤ ਸੋਹਣਾ, ਬਹੁਤ ਸੌਫਟ ਡਿਜੀਟਲ ਜਾਰਜੱਟ ਹੈ ਜੀ ਇਹ, ਓਨਲੀ 500 ਰੁਪਏ ਵਿੱਚ। ਇਹਦੇ ਵਿੱਚ ਇੱਕ ਆਹ ਕਲਰ ਹੈ ਜੀ, ਆਹ ਦੇਖੋ ਕਿੰਨਾ ਸੋਹਣਾ ਕਲਰ ਹੈ ਜੀ, ਓਨਲੀ 500 ਰੁਪਏ ਵਿੱਚ। ਜਿਹੜਾ ਮਰਜ਼ੀ ਕਲਰ ਮੰਗਵਾਓ ਵੀਰੇ, ਓਨਲੀ 500 'ਚ। ਇਹ ਆਪਣਾ ਲਾਸਟ ਕਲਰ ਸੀ। 500 ਚ ਔਰਗੈਂਜਾ ਪਿਓਰ ਵਾਲਾ ਵਿਸਕੋਸ ਦਾ ਤੇ ਪਿਓਰ ਦੀ ਜਾਰਜੱਟ, ਪੂਰੀ ਸੌਫਟ, ਪੂਰੀ ਐਨ, ਭਾਵੇਂ ਤੁਸੀਂ ਮੁੱਠੀ 'ਚ ਸੂਟ ਲੈ ਲਿਓ, ਬਹੁਤ ਸੋਹਣਾ ਗਾ। ਆ ਦੇਖੋ, ਡਿਜੀਟਲ ਪ੍ਰਿੰਟ ਜਾਰਜੱਟ ਹੈ, ਬਹੁਤ ਸੌਫਟ ਹੈ, ਓਨਲੀ 500 'ਚ। ਤੇ ਕਿਸੇ ਵੀ ਭੈਣ ਭਰਾ ਨੇ ਮੰਗਾਉਣਾ ਹੋਵੇ, ਸਕਰੀਨਸ਼ਾਟ ਲੈ ਕੇ ਭੇਜ ਦੇਣਾ ਸਾਨੂੰ। ਸੋ ਆਪ ਸਭ ਨੂੰ ਸਾਡੇ ਬੰਨਿਓ, ਮਹਿਕਦੀਪ ਬੰਨਿਓ ਤੇ ਮੇਰੇ ਬੰਨਿਓ ਪਿਆਰ ਭਰੀ
ਸਤਿ ਸ਼੍ਰੀ ਅਕਾਲ।